ਹਾਂਜੀ ਭੈਣ ਜੀ, ਤੁਸੀਂ ਕੀ ਬੋਲੋਗੇ ਇਸ ਇਸ ਧਰਨੇ ਸੰਬੰਧੀ?
ਹਾਂਜੀ, ਅ, ਕਾਲੇ ਕਾਨੂੰਨ ਰੱਦ ਕਰਵਾਉਣ ਲਈ ਦੇਖੋ, ਸਾਡੇ ਕਿਸਾਨਾਂ ਦਾ ਇਕੱਲਿਆਂ ਦਾ ਸੰਘਰਸ਼ ਨਹੀਂ ਹੈ, ਇਹ ਸਾਰੀ ਜਨਤਾ ਦਾ ਸੰਘਰਸ਼ ਆ, ਠੀਕ ਹੈ ਜੀ। ਰੋਟੀ ਦਾ ਹਰੇ ਜੇ ਕਿਸਾਨ ਪੈਦਾਵਾਰ ਕਰੂਗਾ ਤਾਂ ਹੀ ਜਨਤਾ ਦਾ ਢਿੱਡ ਭਰੂਗਾ, ਰੋਟੀ ਹਰ ਇੱਕ ਨੇ ਖਾਣੀ ਆ। ਬਾਕੀ ਜੀ ਦੂਜੀ ਜਿਹੜੀ ਬੀਜੇਪੀ ਸਰਕਾਰ ਦੇ ਕੁਛ ਸ਼ਰਾਰਤੀ ਅਨਸਰ ਨੇ ਹੁੱਲੜਬਾਜ਼ੀ ਕਰ ਰਹੇ ਨੇ, ਉਹ ਬਹੁਤ ਗਲਤ ਗੱਲ ਆ। ਇਹ ਸੰਘਰਸ਼ ਹੋਰ ਤੇਜ਼ ਹੋਵੇਗਾ ਜੇ ਇੱਦਾਂ ਹੀ ਹੁੰਦਾ ਰਿਹਾ, ਬੀਜੇਪੀ ਦੇ ਸ਼ਰਾਰਤੀ ਅਨਸਰ ਇੱਦਾਂ ਹੀ ਕਰਦੇ ਰਹੇ ਤਾਂ ਇਹ ਸਾਡਾ ਬੀਬੀਆਂ ਦਾ ਵੀ ਪੂਰਾ ਯੋਗਦਾਨ ਰਹੂਗਾ ਸਾਡੇ ਕਿਸਾਨ ਵੀਰਾਂ ਦੇ ਨਾਲ। ਅਸੀਂ ਕਾਲੇ ਕਾਨੂੰਨ ਰੱਦ ਕਰਵਾ ਕੇ ਹੀ ਸਾਹ ਲਵਾਂਗੇ ਜੀ।
ਹਾਂਜੀ ਸਰਪੰਚ ਸਾਹਿਬ ਜੀ।
ਮੈਂ ਤਾਂ ਪਹਿਲਾਂ ਤਾਂ ਅੱਜ ਸਾਰੇ ਜਿੰਨੇ ਵੀ ਸਾਡੇ ਕਿਸਾਨ ਵੀਰ ਆਏ ਆ ਅਲੱਗ-ਅਲੱਗ ਪਿੰਡਾਂ ਚੋਂ, ਜਿਨ੍ਹਾਂ ਨੇ ਅੱਜ ਇਹ ਸਾਡੇ ਬਲਾਕ ਦੇ ਪ੍ਰਧਾਨ ਆ ਡਕੌਂਦਾ ਦੇ ਸਭ ਹਾਂ ਸਰਪੰਚ, ਇਹ ਇਹਨਾਂ ਦਾ ਸਾਥ ਦਿੱਤਾ। ਇੱਕ ਅੱਜ ਇੱਕ ਜਮਹੂਰੀਅਤ ਕਰਤੀ ਵੀ ਅਸੀਂ ਬੱਚਾ ਬੱਚਾ ਨਾਲ ਆ ਕਿਸਾਨ ਦੇ, ਮਜ਼ਦੂਰ ਸਾਰੇ ਇਕੱਠੇ ਆ। ਪਰ ਅਸੀਂ ਮੋਦੀ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਆ ਵੀ ਮੋਦੀ ਕਿ ਪਤੰਦਰਾ ਨਾ ਤੇਰੇ ਅੱਗੇ ਨਾ ਪਿੱਛੇ ਕੁਛ ਨੀ ਗਾ ਹੈ, ਤੇ ਤੂੰ ਕਰਦਾ ਕਿਹਦੇ ਵਾਸਤੇ ਆ? ਚਾਰ ਬੰਦਿਆਂ ਵਾਸਤੇ, ਦੋ ਤੇਰੇ ਕੋਲ ਗੰਜੇ, ਦੋ ਅਡਾਣੀ ਅੰਬਾਨੀ, ਪੰਜਵਾਂ ਤੂੰ ਹੋ ਗਿਆ। ਇਹ ਕਿੱਥੇ ਪੈਸੇ ਰੱਖੇਗਾ ਤੂੰ? ਕਰੋੜਾਂ ਰੁਪਏ ਲੈ ਕੇ ਦੇਣਾ ਜਿਹੜੇ ਜੇ ਤੂੰ ਜਨਤਾ ਦਾ ਪੈਸਾ ਖਰਾਬ ਕੀਤਾ, ਕਿੱਥੇ ਲੈ ਕੇ ਜਾਏਗਾ? ਆ ਇੱਕ ਪਾਸੇ ਕਰੋਨਾ ਮਾਰੀ, ਸਾਡੇ ਲੋਕਾਂ ਤੇ ਕਰੋਨਾ ਨਾਲ ਕਹਿਰ ਹੋਇਆ ਆ ਪਿਛਲੀ ਫਰਵਰੀ ਤੋਂ ਜਨਵਰੀ ਤੋਂ ਲੈ ਕੇ, ਪਰ ਦੂਜੇ ਪਾਸੇ ਕਰੋਨਾ ਕਰੋਨਾ ਚ ਇਹਨੇ ਸਾਡੇ ਲੋਕਾਂ ਦਾ ਕਚੂੰਬਰ ਕੱਢ ਕੇ ਰੱਖਤਾ। ਜਿਹੜੇ ਤਿੰਨ ਕਾਨੂੰਨ ਬਣਾਤੇ ਨੇ, ਜਿਹੜੇ ਤਿੰਨ ਕਾਨੂੰਨ ਵਾਸਤੇ ਸਾਡੇ ਲੋਕਾਂ ਤੇ, ਕਿਸਾਨਾਂ ਤੇ, ਉਹਨੇ ਬਿਲਕੁਲ ਹੀ ਕਰੋਨਾ ਦਾ ਬੰਦਾ ਠੀਕ ਹੋ ਜਾਂਦਾ, ਇਹਦਾ ਬੰਦਾ ਠੀਕ ਵੀ ਨਹੀਂ ਹੋ ਸਕਦਾ ਇਹਨਾਂ ਖੇਤੀ ਦਾ। ਪਰ ਅੱਜ ਇਹ ਗੱਲ ਕਹਿੰਦੇ ਆ, ਮੋਦੀ ਅਗਰ ਜੇ ਤੂੰ ਸ਼ਾਮ ਤੱਕ ਕੋਈ ਰਿਜ਼ਲਟ ਨਾ ਦਿੱਤਾ, ਅਸੀਂ ਆਉਣ ਵਾਲੇ ਦਿਨਾਂ 'ਚ ਅਸੀਂ ਦਿੱਲੀ 'ਚ ਪੜਤੋਲ ਪਾ ਦਾਂਗੇ। ਅਸੀਂ ਇਹਨਾਂ ਕੋਲ ਸੁਨੇਹਾ ਦੇਣਾ ਚਾਹੁੰਦੇ ਹਾਂ ਔਰ ਜਿੱਥੇ ਵੀ ਸਾਡੀ ਲੋੜ ਪਈ ਕਿਸਾਨਾਂ ਦੀ, ਮਜ਼ਦੂਰਾਂ ਦੀ, ਫੌਜੀਆਂ ਦੀ ਜਾਂ ਸਾਡੇ ਪੇਂਡੂ ਲੋਕਾਂ ਦੀ, ਮਜ਼ਦੂਰਾਂ ਦੀ, ਅਸੀਂ ਉੱਥੇ ਲੀਹਾਂ ਤੱਕ ਜਾਂਗੇ ਦਿੱਲੀ ਵੱਲ।
ਹਾਂਜੀ ਕਰਨਲ ਸਾਹਿਬ ਜੀ, ਇਹ ਜੋ ਧਰਨਾ ਚੱਲ ਰਿਹਾ ਵਾ, ਇਹ ਜੋ ਕਾਲੇ ਕਾਨੂੰਨ ਹਨ, ਇਹ ਤੁਹਾਡੇ ਫ- ਸਾਬਕਾ ਫੌਜੀਆਂ ਦਾ ਤੇ ਮੌਜੂਦਾ ਫੌਜਾਂ ਦਾ ਕਾਫੀ ਯੋਗਦਾਨ ਹੈ, ਤੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਇਹ ਜੋ ਕਾਨੂੰਨ ਪਾਸ ਕੀਤੇ ਨੇ ਸਰਕਾਰ, ਕੇਂਦਰ ਸਰਕਾਰ ਨੇ, ਇਹ ਬਿਲਕੁਲ ਕਿਸਾਨਾਂ ਦੇ ਹੱਕ ਵਿੱਚ ਨਹੀਂ ਹਨ, ਬਲਕਿ ਕਿਸਾਨਾਂ ਲਈ ਇੱਕ ਡੈਥ ਵਾਰੰਟ ਹੈ। ਜੋ ਝੂਠ ਪ੍ਰਚਾਰ ਕੀਤਾ ਜਾ ਰਿਹਾ ਕਿ ਕਿਸਾਨਾਂ ਦੇ ਹਿੱਤ ਵਿੱਚ ਨੇ, ਇਹ ਬਿਲਕੁਲ ਸਰਾਸਰ ਗਲਤ ਹੈ। ਅਸੀਂ ਪਹਿਲੀ ਵਾਰ ਦੇਖ ਰਹੇ ਹਾਂ ਕਿ ਦੇਸ਼ ਦਾ ਪ੍ਰਾਈਮ ਮਿਨਿਸਟਰ ਐਦਾਂ ਗੁੰਮਰਾਹ ਕਰ ਰਿਹਾ ਹੈ ਆਪਣੀ ਪਬਲਿਕ ਨੂੰ, ਜੋ ਕਿ ਬਿਲਕੁਲ ਗਲਤ ਹੈ। ਇਹ ਦੇਸ਼ ਦੀ ਬਦਨਾਮੀ ਵਾਲਾ ਮੁੱਦਾ ਹੈ। ਅਸੀਂ ਦੇਸ਼ ਦੀ ਖਾਤਰ ਹਮੇਸ਼ਾ ਖੜ੍ਹੇ ਰਹੇ ਹਾਂ, ਦੇਸ਼ ਦੀ ਖਾਤਰ ਜਾਨ ਦਿੰਦੇ ਹਾਂ, ਤਿਰੰਗੇ ਦੇ ਖਾਤਰ, ਤਿਰੰਗੇ ਦੇ ਹੇਠ ਅਸੀਂ ਕਸਮ ਖਾਂਦੇ ਹਾਂ ਔਰ ਤਿਰੰਗੇ ਦੀ ਆਨ ਸ਼ਾਨ ਲਈ ਅਤੇ ਦੇਸ਼ ਦੀ ਆਨ ਸ਼ਾਨ ਲਈ ਅਸੀਂ ਆਪਣੀ ਜਾਨਾਂ ਕੁਰਬਾਨ ਕਰਦੇ ਹਾਂ। ਅਗਰ ਹੁਣ ਇਹ ਕਾਨੂੰਨ ਕੇਂਦਰ ਸਰਕਾਰ ਵਾਪਸ ਨਹੀਂ ਲੈਂਦੀ ਤਾਂ ਅਸੀਂ ਕਿਸਾਨਾਂ ਦੇ ਨਾਲ ਹਰ ਉਹ ਐਕਸ਼ਨ ਕਰਾਂਗੇ ਜਿਹੜੇ ਸਾਨੂੰ ਕਿਸਾਨ ਕਹਿਣਗੇ, ਅਸੀਂ ਕਿਸਾਨਾਂ ਦੇ ਨਾਲ ਕੰਧੇ ਨਾਲ ਕੰਧਾ ਲਾ ਕੇ ਚੱਲਾਂਗੇ। ਮੈਂ ਬੇਨਤੀ ਕਰਾਂਗਾ ਮੋਦੀ ਸਰਕਾਰ ਨੂੰ ਕਿ ਪਰਜਾ ਨੂੰ ਇੰਨਾ ਗੁੰਮਰਾਹ ਨਾ ਕੀਤਾ ਜਾਵੇ। ਇਹ ਕਾਨੂੰਨ ਨੇ ਜਦੋਂ ਪਰਜਾ ਨਹੀਂ ਚਾਹੁੰਦੀ, ਕਿਸਾਨ ਨਹੀਂ ਚਾਹੁੰਦੇ, ਤਾਂ ਤੁਸੀਂ ਇਹ ਕਾਨੂੰਨ ਵਾਪਸ ਲਓ ਔਰ ਫਿਰ ਕਿਸਾਨਾਂ ਨੂੰ ਨਾਲ ਲੈ ਕੇ, ਬੁੱਧੀਜੀਵੀਆਂ ਨੂੰ ਨਾਲ ਲੈ ਕੇ, ਦੇਸ਼ ਦੇ ਸਾਰੇ ਵਾਸੀਆਂ ਨੂੰ, ਸਾਰੇ ਰਾਜਨੀਤਿਕ ਨੇਤਾਵਾਂ ਨੂੰ ਨਾਲ ਲੈ ਕੇ ਫਿਰ ਇਹ ਕਾਨੂੰਨ ਦੁਬਾਰਾ ਬਣਾਏ ਜਾਣ, ਕਿਉਂਕਿ ਖੇਤੀ ਸਟੇਟ ਸਟੇਟ ਦਾ ਮੁੱਦਾ ਹੈ, ਇਹ ਕੇਂਦਰ ਦਾ ਮੁੱਦਾ ਨਹੀਂ ਹੈ। ਕੇਂਦਰ ਸਰਕਾਰ ਇਹ 'ਤੇ ਕਾਨੂੰਨ ਨਾ ਬਣਾਵੇ, ਸੈਂਟਰ ਸਟੇਟ ਗਵਰਨਮੈਂਟ ਕਾਨੂੰਨ ਬਣਾਉਣ ਦੀ ਹੱਕਦਾਰ ਹੈ, ਉਹ ਬਣਾਵੇ।
ਕਾਰਪੋਰੇਟ ਘਰਾਣੇ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ?
ਤੇ ਮੋਦੀ ਨੂੰ ਅਸੀਂ ਦੱਸਣਾ ਚਾਹੁੰਦੇ ਸੀ ਵੀ ਉਹਦੇ ਭਾਅ ਦਾ ਵੀ ਕਿਸਾਨ ਕਿਤੇ ਦਿੱਲੀ ਆ ਕੇ ਬੈਠ ਗਏ ਆ, ਤੇ ਉਹਨੂੰ ਅਸੀਂ ਇਹ ਦੱਸਿਆ ਵੀ ਅਸੀਂ ਇਹ ਪਿੰਡਾਂ ਦੇ ਵਿੱਚ ਬਹੁਤ ਬੈਠੇ ਆ ਕਿਸਾਨ, ਬੀਬੀਆਂ ਭੈਣਾਂ ਸਾਡੀਆਂ ਸਾਡੇ ਨਾਲ ਨੇ, ਸਾਡਾ ਪੂਰਾ ਸਾਥ ਦਿੰਦੀਆਂ ਨੇ, ਮੋਢੇ ਨਾਲ ਮੋਢਾ ਲਾ ਕੇ। ਸਾਡੇ ਸੈਨਿਕ ਵੀਰ ਆ ਜਿਹੜੇ ਸਾਬਕਾ ਸੈਨਿਕ ਵੀਰ ਆ, ਉਹ ਵੀ ਸਾਡੇ ਨਾਲ ਮੋਢਾ ਤੇ ਮੋਢਾ ਲਾ ਕੇ ਆ। ਕਿਸਾਨ ਮਜ਼ਦੂਰ ਸਭ ਇੱਕੋ। ਮੋਦੀ ਨੂੰ ਇਹ ਭੁਲੇਖਾ ਸੀਗਾ ਬਈ ਸ਼ਾਇਦ ਇਹਨਾਂ ਦਾ ਜਿਹੜਾ ਏਕਾ ਵਾ ਉਹ ਕਿਤੇ ਖਤਮ ਹੋ ਗਿਆ, ਸਾਡਾ ਏਕਾ ਉਵੇਂ ਕਾਇਮ ਆ। ਮੋਦੀ ਨੂੰ ਅਸੀਂ ਸੁਨੇਹਾ ਦੇਣਾ ਚਾਹੁੰਦੇ ਆ ਵੀ ਜੇ ਤੂੰ ਸਾਡੇ ਕਾਨੂੰਨ ਕਾਲੇ ਰੱਦ ਨਾ ਕੀਤੇ ਤਾਂ ਆਉਣ ਵਾਲੇ ਦਿਨਾਂ ਵਿੱਚ ਅਸੀਂ ਦਿੱਲੀ ਦੇ ਅੰਦਰ ਐਂਟਰ ਹੋ ਕੇ ਅਸੀਂ ਵੱਡਾ ਰੋਸ ਮਾਰਚ ਕਰਾਂਗੇ।